¿Ha habido? ¿Supi? 이 워낙 이냥너있 ریموٹ کے پرانی ہیں پرانی نہیں سب کو چلانے کے ہونڈے نے بات کر لے بالکل بالکل 500 کر تو کٹنا دسواں والے دادو تھینک یو تھری

ਰਾ ਮੰਦਰ ਠਾਕਰ ਦੁਆਰਾ ਵਿਕੇ ਜਨਮਸ਼ਟੀਆਂ ਤੇ ਹਰ ਮੰਨਾਇਆ ਜਾ ਰਿਹਾ ਬਿਲਕੁਲ ਜੀ ਬੜੀ ਧੂਮਤਾ ਨਾਲ ਮਨਾਇਆ ਜਾ ਰਿਹਾ ਜੀ ਜੀ ਕੀ ਕਹਿਣਾ ਚਾਹੁੰਦੇ ਹੋ ਅਸੀਂ ਕਹਿਣਾ ਚਾਹੁੰਦੇ ਜੀ ਭਾਈ ਰਮਨ ਸਿੰਘ ਜੀ ਕੂਟਲੇ ਤੋਂ ਆਏ ਨੇ ਭਾਜੀ ਬਿਲਾ ਜੀ ਦਾ ਸੰਜੋਗ ਬਹੁਤ ਚੱਲ ਰਿਹਾ ਵੱਡਾ ਤੇ ਮੰਦਰ ਦਾ ਜਿਹੜਾ ਕੰਮ ਸੀ ਰੁਕੇ ਆ ਕਿੰਨੇ ਬਹੁਤ ਢੇਰ ਤੋਂ ਰੁਕੇ ਆ ਸੀ ਉਹਨੂੰ ਐਸੀ ਮਾਲਕੀ ਕਿਰਪਾ ਨਾਲ ਨਵੇਂ ਸਿਰੇ ਤੋਂ ਚਲਾ ਜਾ ਕੇ ਆਏ ਅੱਗੇ ਆਉਣ ਵਾਲੀ ਸ਼ੁ ਰਾਤਰੀ ਤੇ ਇਸ ਮੰਦਰ ਦੀ ਇਮਾਰਤ ਨੂੰ ਬਦਿਆ ਤਰੀਕੇ ਨਾਲ ਤਿਆਰ ਕਰਾਂਗੇ ਤੇ ਸਾਰੇ ਨਗਰ ਦਾ ਸ਼ਹਿਰ ਨਿਵਾਸੀਆਂ ਦਾ ਪਾਜੀ ਬਿੱਲੇ ਦਾ ਸੰਯੋਗ ਦੇ ਨਾਲ ਦਿਲੋਂ ਤਹਿਤ ਧੰਨਵਾਦ ਕਰਦੀ ਆਂ ਪਿੰਡ ਵਸੇ ਦਾ ਕਹਿਣਾ ਕਿ ਬੜੇ ਚਿਰਾਂ ਬਾਅਦ ਚ ਰੌਣਕ ਲੱਗੀ ਆ ਤਿਹਾੜ ਮਨਾਇਆ ਗਿਆ ਹਾਂਜੀ ਹਾਂਜੀ ਇਸ ਬਾਰੇ ਕੀ ਕਹੋਗੇ ਅਸੀਂ ਇਸ ਬਾਰੇ ਇਸ ਵਾਰ ਇਹ ਐ ਕਿ ਵਿਕਲ ਸਰਕਾਰ ਦੁਆਰਾ ਤੋਂ ਫਿਰ ਮੰਦਰ ਨੂੰ ਹਾਂਜੀ ਜਿਹੜਾ ਰੁਕਿਆ ਕੰਮ ਨਵੀਂ ਗਤੀ ਬਣੀ ਆ ਹਾਂਜੀ ਉਹ ਪੀਪਲਸ ਯੋਗਰਾ ਇਸ ਮਤਲਬ ਵਿੱਚ ਤੋਂ ਬਾਹਰ ਉਹਨਾਂ ਦੇ ਜਨਮਸ਼ਠੀ ਦੇ ਇਹ ਲੋਕਾਂ ਲਈ ਆ ਸਕੀਨਾ ਦਾਤਾ ਜੀ ਰਿਸ਼ੀਂਗਪਾਲ ਠੀਕ ਹੈ ਜੀ ਰਿਸ਼ੀਂਗਪਾਲ ਜੀ ਅੱਜ ਪਿੰਡ ਫਤੂ ਟੰਗਾ ਵਿਖੇ ਹਾਂਜੀ ਮੰਦਰ ਠਾਕਰ ਦਵਾਰਾ ਚ ਹਾਂਜੀ ਜਨਮਸ਼ਠੀ ਦਾ ਧਿਆਰ ਮਨਾਇਆ ਜਾ ਰਿਹਾ ਹਾਂਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਦਾ ਜੀ ਅੱਜ ਦਾ ਨਹੀਂ ਮੜਾਉਦਾ ਇਹ ਕੋਈ ਤਿਰਵਨ ਵੇ ਅਸੀਂ 90 ਸਾਲ ਹੋ ਗਿਆ ਐ ਮਨੋਦਿਆਂ ਇੱਥੇ ਤੇ ਹੁਣ ਗਾਹ ਦੀ ਗਾ ਇਹ ਤਰੱਕੀ ਕਰੂਗਾ ਹਰ ਸਾਲ ਹਰ ਸਾਲ ਵੱਧ ਤੋਂ ਵੱਧ ਤੁਹਾਡੇ ਸਾਰੇ ਸਹਿਯੋਗ ਨਾਲ ਪ੍ਰਾਂਤ ਸਾਹਿਬ ਆਏ ਸਾਰੇ ਸਹਿਯੋਗ ਨਾਲ ਪ੍ਰਾਂਤ ਸਾਹਿਬ ਜਿਹੋ ਤੇ ਸਾਰੇ ਸਹਿਯੋਗ ਨਾਲ ਫਾਈਬਰ ਦੇ ਸਹਿਯੋਗ ਇਹ ਚੜ੍ਹਦੀ ਕਲਾ ਰਹੂਗੀ ਅਮਨ ਤੇ ਬਹੁਤ ਤਗੜਾ ਬਣੂਗਾ ਵੱਡਾ ਬਣੂਗਾ ਬਹੁਤ ਤਗੜਾ ਬਣੂਗਾ ਪਿੰਡ ਵਾਲੇ ਤਾਂ ਕਹਿੰਦਾ ਪਿੱਛੇ ਪਿੰਡ ਵਾਲੇ ਸਾਰੇ ਸਹਿਬ ਦਾ ਪਿੰਡ ਵਾਲੇ ਸਹਿਯੋਗ ਸਾਨੂੰ ਸਾਰਾ ਪੂਰਾ ਆ ਠੀਕ ਹੋ ਗਿਆ ਤੇ ਤੁਹਾਡਾ ਵੀ ਪੂਰਾ ਆ ਆਇਆ ਸਾਡੇ ਮਾਨਯੋਗ ਇਹਨਾਂ ਇਹਨਾਂ ਦਾ ਸਹਿਯੋਗ ਹੈ ਦਾ ਸਾਨੂੰ ਬਹੁਤ ਇਹਨਾਂ ਨੂੰ ਧਿਆਨ ਦੇਣਾ ਮੰਂਦਰ ਬਹੁਤ ਆਲੀ ਸ਼ਾਟ ਬਣੂਗਾ ਮੰਂਦਰ ਦੀ ਇਮਾਰਤ ਬਾਰੇ ਕੀ ਕਹਿਣਾ ਚਾਹੋਗੇ ਉਹ ਜੀ ਆਪਣਾ ਥੋੜਾ ਜਿਹਾ ਚਿਤ ਕਰ ਰਹੀ ਮੰਦਿਰ ਜਾਲ ਸ਼ੁਰੂ ਕਰ ਦੇਣਾ ਸਾਰੇ ਸੰਜੋਗ ਨਾਲ ਮੰਂਦਰ ਬਹੁਤ ਅੱਗੇ ਦੱਸਿਆ ਬਹੁਤ ਤਗੜਾ ਬਣੂਗਾ ਦੇਖ ਕੇ ਦੇਖ ਕੇ ਜੋਗ ਹੋਊਗਾ ਮੰਦਿਰ ਹਾਂ ਜੈਸੇ ਮੈਂ ਜਦੋਂ ਮਸਜਿਦ ਪੂਰੀ ਪਤਾ ਹੋਣ ਵੇਲੇ ਜਦੋਂ ਇਹ ਪੂਰੀਆਂ ਤਿਆਰੀਆਂ ਹੋਣਗੀਆਂ ਜੀ ਹਾਂ ਜਗਤਿਸ਼ਿੰਗ ਮਹਾਰਾਜ ਵਾਹਿ ਨਿਕੀ ਜੈ ਰਾਧਾਕ੍ਰਿਸ਼ਨ ਕੀ ਜੈ ਸੋ ਜੀ ਨਾ ਤੁਹਾਡਾ ਸੌਰਵ ਕੰਬੋਧ ਜੀ ਸੋਨੋ ਜੇ ਪਿੰਡ ਠਾਕਰ ਦੁਆਰਾ ਮੰਦਰ ਜਿਹੜਾ ਫਟੂ ਟੰਗਾ ਵਿਖਿਆ ਪਿੰਡ ਤੇ ਉੱਥੇ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ਼ਾਹੀ ਗਾ ਜੈ ਸ਼੍ਰੀ ਰਾਮ ਇਸ ਤੋਂ ਪਹਿਲਾਂ ਕੁਝ ਵੀ ਪਹਿਲਾਂ ਇੱਥੇ ਮੰਦਰ ਨੂੰ ਲੈ ਕੇ ਵਿਵਾਦ ਜੋ ਚੱਲ ਰਿਹਾ ਸੀ ਔਰ ਉਸ ਵਿਵਾਦ ਨੂੰ ਕਿਤਨਾ ਕਿਤੇ ਜਾ ਕੇ ਇਸ ਨਤੀਜੇ ਤੇ ਲਿਆਂਦਾ ਪਿੰਡ ਇੱਕ 71 ਹੋ ਗਏ ਅੱਜ ਜਨਮਸ਼ਮੀ ਦਾ ਤੌਰ ਮਨਾ ਰਿਹਾ ਜੋ ਪਿਛਲੇ ਕਈ ਸਾਲਾਂ ਤੋਂ ਨਹੀਂ ਮਨਾਇਆ ਜਾ ਰਿਹਾ ਸੀ ਇਹਦੇ ਵਿੱਚ ਸਹਿਯੋਗ ਦਿੰਦੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਜਿੰਦਰਾਮਨ ਕੁਮਾਰ ਠੇਕੇਦਾਰ ਬਿੱਲਾ ਭਾਈ ਇੰਗਲੈਂਡ ਤੋਂ ਉਹਨਾਂ ਦਾ ਬਹੁਤ ਹੀ ਵੱਡਾ ਸੰਯੋਗ ਤੇ ਵੱਡੀ ਗੱਲ ਇਹ ਹੈ ਇਸ ਇਲਾਕੇ ਦੀ ਜੋ ਇਹ ਸਾਰਾ ਇਲਾਕਾ ਇਕੱਤਰ ਹੋ ਗਏ ਤੇ ਆਪਣੇ ਮੰਦਰ ਨੂੰ ਸਵਾਰ ਰਹੇ ਨੇ ਤੇ ਸਭ ਤੋਂ ਵੱਧ ਇਹੀ ਖੁਸ਼ੀ ਵਾਲੀ ਗੱਲ ਹੈ ਜੀ ਤੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਦੇ ਆ ਨਗਰ ਕਿ ਇਸ ਨੂੰ ਵੱਧ ਚੜ ਕੇ ਧਾਮ ਝੂਮਣਾ ਮਨਾਇਆ ਜਾਵੇਗਾ ਹਾਂਜੀ ਇਸ ਤੋਂ ਪਹਿਲਾਂ ਸਾਡੇ ਜੋ ਪਹਿਲਾਂ ਨਾਲ ਸੰਯੋਗ ਦੇਂਦੇ ਹੋਏ ਵੀਲਾ ਭਾਜੀ ਰਮਨ ਭਾਜੀ ਬਿੱਟੂ ਭਾਜੀ ਸਰਪੰਸਾ ਸਰਪੰਚ ਸਾਹਿਬ ਨੇ ਜੋ ਪੂਰਾ ਆਦਾ ਸੰਯੋਗ ਦੇ ਰਹੇ ਨੇ ਤੇ ਇਸ ਵਿੱਚ ਹਿੱਸਾ ਲੈ ਰਹੇ ਨੇ ਜੀ ਹਾਜੀ ਸਰ ਤੁਹਾਡਾ ਸ਼ੁਭਨਾਮ ਕਮਲ ਕੁਮਾਰ ਰਮਨ ਜੀ ਜੀ ਤੁਸੀਂ ਪਿੰਡ ਫੱਤੂ ਟੰਗਾ ਵਿਖੇ ਬੜਾ ਇਤਿਹਾਸਕ ਮੰਦਿਰ ਆ ਸ੍ਰੀ ਠਾਕੁਰ ਦਵਾਰਾ ਜਨਮ ਇਸ ਟੀਮ ਲਈ ਜਾ ਰਹੀ ਆ ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਜੀ ਪੂਰੇ ਫਤੂ ਡਿੰਗਾ ਪਿੰਡ ਨਿਵਾਸੀਆਂ ਨੂੰ ਔਰ ਕਪੂਰਤਲਾ ਵਾਸੀਆਂ ਨੂੰ ਮੇਰੇ ਦਿਲ ਤੋਂ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਔਰ ਸ਼੍ਰੀ ਜਪਵਾਨ ਜੀ ਇਸ ਮੰਦਲ ਔਰ ਇਸ ਪਿੰਡ ਦੇ ਸਾਰੇ ਸਰਦਾਰ ਸ਼ਰਧਾਲੂਆਂ ਦੇ ਆਪਣੀ ਸਦਾ ਕਿਰਪਾ ਬਣਾਏ ਰੱਖਣ ਜੀ ਔਰ ਅਸੀਂ ਅੱਜ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਧੂਮ ਧਾਮ ਨਾਲ ਜੋ ਮਨਾਈ ਜਾ ਰਹੀ ਹੈ ਜੀ ਉਹ ਮਨਾ ਰਹੇ ਆ ਔਰ ਕਬੂੜੀ ਦੇ ਦਰਸ਼ਨ ਕਰਕੇ ਤੇ ਪੂਰਾ ਸ਼ੀਰਵ ਪਵਤ ਕਰ ਰਹੇ ਆ ਜੀ ਰਮਨ ਜੀ ਪਿੰਡ ਵਸੇ ਦਾ ਕਹਿੰਦਾ ਕਿ ਬੜੇ ਚਿਰਾਂ ਬਾਅਦ ਅੱਜ ਬੜੀ ਰੌਣਕ ਲੱਗੀ ਆ ਤਿਹਾੜ ਮਨਾਇਆ ਜਾ ਰਿਹਾ ਬਿਲਕੁਲ ਜੀ ਇਹ ਚਲੋ ਪਬਲਿਕ ਕਿਰਪਾ ਅਸਲ ਚ ਇਸ ਮੰਦਰ ਦੇ ਜਿਹੜੇ ਪਹਿਲਾਂ ਸੇਵਾਦਾਰ ਸੀ ਕੁਝ ਨਹੀਂ ਉਹ ਧਿਆਨ ਦੇ ਰਹੇ ਸੀ ਪਰ ਪਿੰਡ ਵਸੀਆਂ ਨੇ ਇਸ ਮੁੱਦੇ ਨੂੰ ਬਾ ਚੁੱਕਿਆ ਔਰ ਦੁਬਾਰਾ ਇਸ ਮੰਦਰ ਦੇ ਔਰ ਜਿਹੜੇ ਸਾਡੇ ਬਿੱਲਾ ਭਾਜੀ ਜਿਹੜੇ ਇੰਗਲੈਂਡ ਬੈਠੇ ਹੋਏ ਨੇ ਤੇ ਉਹਨਾਂ ਦਾ ਪੂਰਾ ਯੋਗਦਾਨ ਨਾਲ ਪਿੰਡ ਵਾਸੀਆਂ ਦਾ ਸਰਪੰਚ ਸਾਹਿਬ ਦਾ ਪੰਡਾ ਜੀ ਜਿਨ੍ਹਾਂ ਨੇ ਪੂਰੇ ਲੋਕਾਂ ਨੂੰ ਇਕੱਠਾ ਨਾਲ ਕਰਕੇ ਉਹ ਸਾਨੂੰ ਇਹ ਸੀਓ ਸੇਵਾ ਦਾ ਮੌਕਾ ਦਿੱਤਾ ਕਿ ਇਹ ਸਮੁੰਦਰ ਦੇ ਵਿੱਚ ਜੋ ਇਹਨਾਂ ਪੁਰਾਣਾ ਇਤਿਹਾਸਿਕ ਬੰਦਰ ਹੈ ਉਹ ਜਿਹੜਾ ਕੀ ਐਦਾਂ ਹੀ ਰੱਖਿਆ ਹੋਇਆ ਸੀ ਤੇ ਇਹਨੂੰ ਵਧੀਆ ਸਵਾਰਣੇ ਵਾਸਤੇ ਇਹਦੀ ਇਮਾਰਤ ਵਧੀਆ ਬਣਾਉਣ ਲਈ ਔਰ ਅਸੀਂ ਸਾਰੇ ਜੋਰ ਲਾ ਰਹੇ ਆ ਉਹ ਕੋਸ਼ਿ ਆਉਣ ਵਾਲੇ ਟਾਈਮ ਦੇ ਵਿੱਚ ਵਿੱਚ ਇਹ ਸਮੁੰਦਰ ਦਾ ਤੁਹਾਨੂੰ ਇੱਕ ਬੜਾ ਵਧੀਆ ਸੁੰਦਰ ਨਜ਼ਾਰਾ ਦੇਖਣ ਨੂੰ ਮਿਲੇਗਾ